ਪੰਜਵੀਂ ਫੇਲ ਇੱਕ ਸ਼ਖਸ ਬੱਸ ਤੇ ਕੰਡਕਟਰੀ ਦਾ ਕੰਮ ਕਰਦਾ ਸੀਗਾ ਤੇ ਉਹਦੀ ਹੁਣ ਹੌਲੀ-ਹੌਲੀ ਕਰਕੇ ਉਮਰ ਬੀਤ ਰਹੀ ਸੀ, ਪਰ ਉਹਦਾ ਵਿਆਹ ਨਹੀਂ ਸੀ ਹੋ ਰਿਹਾ। ਇੱਕ ਦਿਨ ਉਹ ਆਪਣੀ ਕਿਸੇ ਦੋਸਤ ਨੂੰ ਮਿਲਦਾ ਆ ਤੇ ਉਹਨੂੰ ਕਹਿੰਦਾ ਆ ਕਿ ਮੇਰੀ ਉਮਰ ਬੀਤ ਰਹੀ ਹੈ ਤੇ ਜੇ ਤੇਰੇ ਕੋਲ ਕੋਈ ਰਿਸ਼ਤਾ ਹੋਇਆ ਤਾਂ ਮੈਨੂੰ ਜ਼ਰੂਰ ਦੱਸੀਂ। ਹੁਣ ਇਹ ਕੰਡਕਟਰ ਦਾ ਦੋਸਤ ਇਹਨੂੰ ਦੱਸਦਾ ਆ ਕਿ ਤੂੰ ਇੱਕ ਕੰਮ ਕਰ, ਮੈਟਰੀਮੋਨੀਅਲ ਸਾਈਟ ਤੇ ਹੈ ਜਿਹੜੀ ਆਪਣੀ ਇੱਕ ਪ੍ਰੋਫਾਈਲ ਤਿਆਰ ਕਰ, ਉੱਥੇ ਇੱਕ ਤੋਂ ਵੱਧ ਕੇ ਇੱਕ ਰਿਸ਼ਤੇ ਹੁੰਦੇ ਆ, ਤੈਨੂੰ ਕੋਈ ਨਾ ਕੋਈ ਜ਼ਰੂਰ ਮਿਲ ਜੇਗਾ। ਹੁਣ ਇਹ ਜਿਹੜਾ ਬਸ ਕੰਡਕਟਰ ਸੀਗਾ ਐਵੇਂ ਕਰਦਾ ਆ। ਹੁਣ ਇੱਕ ਆਪਣੀ ਵਧੀਆ ਜਿਹੀ ਪ੍ਰੋਫਾਈਲ ਮੈਟਰੀਮੋਨੀਅਲ ਸਾਈਟ ਤੇ ਬਣਾਉਂਦਾ ਆ। ਹੁਣ ਇਹ ਰੋਜ਼ ਉੱਥੇ ਕਿਸੇ ਨਾ ਕਿਸੇ ਰਿਸ਼ਤੇ ਦੀ ਭਾਲ ਕਰਦਾ ਆ ਜੋ ਕਿ ਇਹਦੇ ਮਨ ਨੂੰ ਲੱਗੇ। ਹੁਣ ਇੱਕ ਦਿਨ ਕੀ ਹੁੰਦਾ ਆ, ਇੱਕ SDM ਵੱਲੋਂ ਇਹਨੂੰ ਕਾਲ ਆਉਂਦੀ ਹੈ, ਜਿਹਨੂੰ ਕਿ ਇਹਦੀ ਪ੍ਰੋਫਾਈਲ ਪਸੰਦ ਆ ਜਾਂਦੀ ਹੈ। ਹੁਣ ਉਹ SDM ਬਹੁਤ ਹੀ ਪੜ੍ਹੀ ਲਿਖੀ ਸੀਗੀ, ਰੁਤਬੇ ਵਾਲੀ ਸੀ, ਪੈਸੇ ਵਾਲੀ ਸੀ। ਹੁਣ ਇਹ ਕੀ ਕਰਦਾ ਆ, ਇਹ ਵਿਆਹ ਦੇ ਲਈ ਹਾਂ ਕਰ ਦਿੰਦਾ ਆ। ਪਰ ਇਹਨੇ ਜਿਹੜੀ ਮੈਟਰੀਮੋਨੀਅਲ ਸਾਈਟ ਤੇ ਪ੍ਰੋਫਾਈਲ ਬਣਾਈ ਸੀ, ਇਹਨੇ ਉਹਦੇ 'ਚ ਇਹ ਨਹੀਂ ਸੀ ਦੱਸਿਆ ਕਿ ਇਹ ਪੰਜਵੀਂ ਫੇਲ ਤੇ ਬਸ ਕੰਡਕਟਰ ਆ। ਇਹਨੇ ਇਹ ਦੱਸਿਆ ਸੀਗਾ ਕਿ ਮੈਂ ਇੱਕ ਪ੍ਰੋਪਰਟੀ ਡੀਲਰ ਆ ਤੇ ਮੇਰਾ ਬਹੁਤ ਵਧੀਆ ਬਿਜ਼ਨਸ ਆ। ਹੁਣ ਜਿਹੜੀ SDM ਸੀਗੀ ਉਹ ਇਹਦੀਆਂ ਗੱਲਾਂ 'ਚ ਆ ਜਾਂਦੀ ਹੈ। ਹੁਣ ਕੀ ਹੁੰਦਾ ਹੈ, ਇੱਕ ਦੂਜੇ ਨਾਲ ਇਹ ਗੱਲਬਾਤ ਕਰਨੀ ਸ਼ੁਰੂ ਕਰਦੇ ਆ, ਇਹਨਾਂ 'ਚ ਦੋਸਤੀ ਹੁੰਦੀ ਹੈ, ਦੋਸਤੀ ਹੌਲੇ-ਹੌਲੇ ਪਿਆਰ 'ਚ ਬਦਲ ਜਾਂਦੀ ਹੈ ਤੇ ਫਿਰ ਇਹਨਾਂ ਦਾ ਅਖੀਰ ਵਿਆਹ ਹੋ ਜਾਂਦਾ ਆ। ਹੁਣ ਇਹਨਾਂ ਦਾ ਵਿਆਹ ਹੋ ਗਿਆ ਸੀ, ਪਰ ਇਹਨਾਂ ਨੂੰ ਇਸ ਰਿਸ਼ਤੇ ਦਾ ਅੰਜਾਮ ਬਿਲਕੁਲ ਨਹੀਂ ਸੀ ਪਤਾ ਕਿ ਭਵਿੱਖ 'ਚ ਜਾ ਕੇ ਸਾਡੇ ਨਾਲ ਕੀ ਹੋਣ ਵਾਲਾ ਆ। ਕੁਝ ਸਮਾਂ ਬਹੁਤ ਵਧੀਆ ਬੀਤਦਾ ਆ, ਪਰ ਫਿਰ ਅਚਾਨਕ ਇਹ ਜਿਹੜੀ ਉਹ SDM ਮੈਡਮ ਹੁੰਦੀ ਆ, ਉਹਦਾ ਕਤਲ ਹੋ ਜਾਂਦਾ ਆ। ਹੁਣ ਕਤਲ ਦੀ ਕੀ ਵਜ੍ਹਾ ਸੀਗੀ, ਕਿੰਨ੍ਹਾਂ ਕਾਰਨਾਂ ਕਰਕੇ ਇਹ ਕਤਲ ਹੋਇਆ ਸੀਗਾ, ਅੱਗੇ ਤੁਹਾਨੂੰ ਡਿਟੇਲ ਦੇ ਵਿੱਚ ਦੱਸਦੇ ਹਾਂ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਇਹਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਇਹ ਜਿਹੜੀ ਕਹਾਣੀ ਹੈ, ਇਹਦੀ ਸ਼ੁਰੂਆਤ ਹੁੰਦੀ ਹੈ 28 ਜਨਵਰੀ 2024 ਤੋਂ। ਮੱਧ ਪ੍ਰਦੇਸ਼ ਦਾ ਇੱਕ ਜ਼ਿਲ੍ਹਾ ਲੱਗਦਾ ਆ ਡਿੰਡੋਰਾ, ਇੱਥੋਂ ਦਾ ਹੀ ਇੱਕ ਕਸਬਾ ਲੱਗਦਾ ਆ ਸ਼ਹਿਪੁਰਾ। ਸ਼ਹਿਪੁਰਾ ਦੀ ਇਹ ਘਟਨਾ ਆ। ਇਹ ਜਿਹੜਾ ਸ਼ਖਸ ਤੁਸੀਂ ਸਕਰੀਨ ਤੇ ਵੇਖ ਰਹੇ ਹੋ, ਇਹਦਾ ਨਾਮ ਆ ਮਨੀਸ਼ ਸ਼ਰਮਾ। ਇਹੀ ਉਹ ਬੱਸ ਕੰਡਕਟਰ ਆ ਜਿਹਦਾ ਵਿਆਹ ਹੁੰਦਾ ਹੈ SDM ਮੈਡਮ ਦੇ ਨਾਲ। ਹੁਣ ਜਿਹੜੀ SDM ਮੈਡਮ ਸੀਗੀ, ਉਹਨਾਂ ਦਾ ਨਾਮ ਸੀਗਾ ਨਿਸ਼ਾ ਨਾਪਿਤ ਸ਼ਰਮਾ। ਹੁਣ ਕੀ ਹੁੰਦਾ, ਇਹਨਾਂ ਦੋਨਾਂ ਦਾ ਜਦੋਂ ਵਿਆਹ ਹੋ ਜਾਂਦਾ ਆ ਤੇ SDM ਜਿਹੜੀ ਮੈਡਮ ਹੁੰਦੀ ਹੈ, ਉਹਦੇ ਸਰਕਾਰੀ ਬੰਗਲੇ ਤੇ ਹੀ ਉਹਨਾਂ ਦੇ ਨਾਲ ਰਹਿਣਾ ਸ਼ੁਰੂ ਕਰ ਦਿੰਦਾ ਆ। ਹੁਣ ਕੀ ਹੁੰਦਾ ਆ, 28 ਜਨਵਰੀ 2024 ਨੂੰ ਦੁਪਹਿਰ ਦੇ ਤਕਰੀਬਨ 2 ਵਜੇ ਜਦੋਂ ਇਹ ਸ਼ਖਸ ਬਾਹਰੋਂ ਆਪਣੇ ਘਰ ਆਉਂਦਾ ਹੈ, ਉਹ ਸਰਕਾਰੀ ਬੰਗਲੇ ਤੇ ਆਉਂਦਾ ਹੈ, ਵੇਖਦਾ ਆ ਕਿ ਇਹਨਾਂ ਦੀ ਜਿਹੜੀ ਵਾਈਫ ਆ ਉਹ ਬੈੱਡ ਤੇ ਮੂਧੇ ਮੂੰਹ ਪਈ ਹੁੰਦੀ ਹੈ। ਇਹ ਵਾਰ-ਵਾਰ ਉਹਨੂੰ ਆਵਾਜ਼ ਲਗਾ ਰਿਹਾ ਸੀਗਾ, ਪਰ ਉਹ ਉੱਠ ਨਹੀਂ ਸੀ ਰਹੀ। ਹੁਣ ਇਹ ਜਦੋਂ ਉਹਨਾਂ ਨੂੰ ਕੋਲ ਜਾ ਕੇ ਵੇਖਦਾ ਆ ਤਾਂ ਵੇਖਦਾ ਕਿ ਇਹ ਤਾਂ ਬੇਹੋਸ਼ ਹੋਏ ਹੈ। ਹੁਣ ਉਸ ਦਿਨ ਕੀ ਹੁੰਦਾ ਹੈ, ਇਹਨਾਂ ਦੇ ਘਰ 'ਚ ਜਿੰਨੇ ਵੀ ਨੌਕਰ ਸੀਗੇ ਉਹ ਸਾਰੇ ਛੁੱਟੀ ਤੇ ਸੀਗੇ। ਹੁਣ ਇਹ ਜਿਹੜਾ ਮਨੀਸ਼ ਹੁੰਦਾ ਆ, ਇਹ ਜਿਹੜਾ ਇਹਨਾਂ ਦਾ ਡਰਾਈਵਰ ਸੀਗਾ ਉਹਨੂੰ ਫੋਨ ਕਰਦਾ ਆ ਤੇ ਕਹਿੰਦਾ ਆ ਕਿ ਮੈਡਮ ਨੂੰ ਕੁਝ ਹੋ ਗਿਆ ਆ, ਤੂੰ ਜਲਦੀ ਬੰਗਲੇ ਤੇ ਆ ਜਾ ਤੇ ਇਹਨਾਂ ਨੂੰ ਹਸਪੀਟਲ ਲੈ ਕੇ ਜਾਣਾ ਆ। ਹੁਣ ਡਰਾਈਵਰ ਸੀਗਾ ਜਿਹੜਾ ਉਹ ਕੁਝ ਹੀ ਮਿੰਟਾਂ 'ਚ ਜਿਹੜਾ ਉੱਥੇ ਪਹੁੰਚ ਜਾਂਦਾ ਆ ਤੇ ਮੈਡਮ ਨੂੰ ਇਹ ਜਿਹੜਾ ਹਸਪੀਟਲ ਲੈ ਕੇ ਜਾਇਆ ਜਾਂਦਾ ਆ। ਹਸਪੀਟਲ 'ਚ ਜਦੋਂ ਡਾਕਟਰ ਦੇ ਕੋਲ ਲੈ ਕੇ ਜਾਇਆ ਜਾਂਦਾ ਆ ਤੇ ਇਹਦੀ ਜਿਹੜੀ ਨਿਸ਼ਾ ਨਾਪਿਤ ਹੁੰਦੀ SDM ਮੈਡਮ, ਇਹਦਾ ਜਿਹੜਾ ਹਸਬੈਂਡ ਹੁੰਦਾ ਉਹ ਡਾਕਟਰ ਨੂੰ ਦੱਸਦਾ ਹੈ ਕਿ ਇਸ ਸ਼ਹਿਰ ਦੀ SDM madam ਆ ਤੇ ਇਹਨਾਂ ਦੀ ਤਬੀਅਤ ਅਚਾਨਕ ਖਰਾਬ ਹੋ ਗਈ ਹੈ, ਤੁਸੀਂ ਇਹਨਾਂ ਨੂੰ ਚੈੱਕ ਕਰੋ ਕਿ ਇਹਨਾਂ ਨੂੰ ਹੋਇਆ ਕੀ ਹੈ, ਕੁਝ ਵੀ ਬੋਲ ਨਹੀਂ ਸੀ ਰਹੇ। ਤੇ ਹੁਣ ਜਦੋਂ ਡਾਕਟਰ ਉਹਨਾਂ ਨੂੰ ਵੇਖਦੇ ਹੈ ਤਾਂ ਉਹ ਵੇਖਦੇ ਹੈ ਕਿ ਇਹਨਾਂ ਦੇ ਤਾਂ ਸਾਹ ਚੱਲਣੇ ਬੰਦ ਹੋ ਗਏ ਹੈ, ਇਹ ਤਾਂ ਡੈੱਡ ਆ। ਹੁਣ ਉਸ ਤੋਂ ਬਾਅਦ ਉਹਦੇ ਹਸਬੈਂਡ ਦੇ ਕੋਲ ਜਾਂਦੇ ਆ ਤਾਂ ਉਹਨੂੰ ਪੁੱਛਦੇ ਆ ਕਿ ਇਹਨਾਂ ਨੂੰ ਹੋਇਆ ਕੀ ਹੈ। ਉਹ ਦੱਸਦੇ ਆ ਕਿ ਕੱਲ੍ਹ ਇਹਨਾਂ ਨੇ ਵਰਤ ਰੱਖਿਆ ਹੋਇਆ ਸੀ ਤੇ ਕੁਝ ਵੀ ਖਾਧਾ ਪੀਤਾ ਨਹੀਂ ਸੀ ਤੇ ਅਚਾਨਕ ਇਹਨਾਂ ਨੇ ਕੱਲ੍ਹ ਸ਼ਾਮ ਦੇ ਟਾਈਮ ਜਿਹੜਾ ਅਮਰੂਦ ਖਾ ਲਿਆ ਸੀਗਾ, ਕਿਉਂਕਿ ਇਹਨਾਂ ਦੇ ਲੀਵਰ 'ਚ ਕੋਈ ਪ੍ਰੋਬਲਮ ਸੀਗੀ ਜਿਹਦੇ ਕਰਕੇ ਇਹਨਾਂ ਨੂੰ ਕੁਝ ਵੀ ਖਾਧਾ ਪੀਤਾ ਪਚਦਾ ਨਹੀਂ ਸੀ ਜਲਦੀ, ਤਾਂ ਉਹਦੇ ਕਰਕੇ ਇਹਨਾਂ ਨੂੰ ਦਰਦ ਹੋਣਾ ਸ਼ੁਰੂ ਹੋ ਗਿਆ ਤੇ ਰਾਤ ਵੀ ਐਵੇਂ ਇਹ ਤੰਗ ਹੀ ਰਹੇ। ਤੇ ਸਵੇਰੇ ਅੱਜ ਐਤਵਾਰ ਸੀਗਾ ਤੇ ਮੈਂ ਸੋਚਿਆ ਕਿ ਅੱਜ ਇਹ ਆਰਾਮ ਕਰ ਰਹੇ ਆ, ਸਵੇਰੇ ਆਰਾਮ ਕਰ ਰਹੇ ਸੀਗੇ ਤੇ ਘਰ 'ਚ ਜਿਹੜੀ ਕੰਮ ਵਾਲੀ ਆਈ ਸੀਗੀ ਝਾੜੂ ਪੋਚਾ ਲਾ ਕੇ ਉਹ ਵੀ ਚਲੀ ਗਈ ਤੇ ਮੈਂ ਵੀ ਕੁਝ ਸਮਾਂ ਬਾਹਰ ਟਹਿਲਣ ਲਈ ਚਲਾ ਗਿਆ ਤੇ ਮੈਂ ਵੇਖਿਆ ਕਿ ਇਹ ਬਿਸਤਰ 'ਤੇ ਲੇਟੇ ਹੋਏ ਨੇ, ਆਰਾਮ ਕਰ ਰਹੇ ਨੇ ਤੇ ਮੈਂ ਸੋਚਿਆ ਕਿ ਇਹਨਾਂ ਨੂੰ ਕੀ ਤੰਗ ਕਰਨਾ, ਕੱਲ੍ਹ ਇਹ ਪਰੇਸ਼ਾਨ ਰਹੇ ਸੀ, ਇਹਨਾਂ ਦੀ ਤਬੀਅਤ ਠੀਕ ਨਹੀਂ ਸੀ। ਤੇ ਜਦੋਂ ਮੈਂ 2 ਵਜੇ ਦੁਪਹਿਰੇ ਘਰ ਵਾਪਸ ਆਇਆ ਤਾਂ ਵੇਖਿਆ ਇਹ ਬੇਹੋਸ਼ ਸੀਗੇ। ਤੇ ਹੁਣ ਡਾਕਟਰ ਹੈ ਜਿਹੜੇ ਉਹ ਵੇਖ ਕੇ ਦੱਸਦੇ, ਉਹ ਕਹਿੰਦੇ ਹੈ ਕਿ ਇਹਨਾਂ ਨੂੰ ਤਾਂ ਡੈੱਡ ਹੋਇਆਂ ਨੂੰ 6 ਘੰਟੇ ਹੋ ਗਏ ਹੈ ਤੇ ਤੁਸੀਂ ਕਹਿ ਰਹੇ ਹੋ ਕਿ ਜਦੋਂ ਮੈਂ ਘਰ ਸੀਗਾ ਉਦੋਂ ਇਹਨਾਂ ਦੇ ਸਾਹ ਚੱਲ ਰਹੇ ਸੀਗੇ, ਉਦੋਂ ਹੀ ਬੇਹੋਸ਼ ਹੋਏ ਸੀਗੇ। ਹੁਣ ਡਾਕਟਰਾਂ ਨੂੰ ਇੱਥੇ ਕੁਝ ਸ਼ੱਕ ਹੁੰਦਾ ਤੇ ਉਹ ਉੱਥੋਂ ਦੇ ਜਿਹੜੇ SP ਹੁੰਦੇ ਆ ਉਹਨਾਂ ਨੂੰ ਫੋਨ ਕਰਦੇ ਆ ਤੇ ਨਾਲੇ ਉੱਥੇ ਜਿਹੜਾ ਥਾਣਾ ਉਹਨਾਂ ਨੂੰ ਲੱਗਦਾ ਸੀਗਾ ਉੱਥੋਂ ਦੇ SHO ਨੂੰ ਫੋਨ ਕਰਦੇ, ਉਹ ਵੀ ਉੱਥੇ ਮੌਕੇ 'ਤੇ ਪਹੁੰਚਦੇ ਆ ਤੇ ਆਣ ਕੇ ਜਦੋਂ ਵੇਖਦੇ ਆ ਕਿ ਇਹ SDM ਮੈਡਮ ਹੀ ਆ, ਤਾਂ ਹੁਣ ਉਹ ਉਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਕਿ ਆਖਿਰਕਾਰ ਇਹਨਾਂ ਨੂੰ ਇੰਨੀ ਜਲਦੀ ਹੋ ਕੀ ਗਿਆ। ਤਾਂ ਜਦੋਂ ਡਾਕਟਰ ਉਹਨਾਂ ਨੂੰ ਦੱਸਦੇ ਆ ਕਿ 6-7 ਘੰਟੇ ਪਹਿਲਾਂ ਹੀ ਇਹਨਾਂ ਦੀ ਮੌਤ ਹੋ ਚੁੱਕੀ ਹੈ, ਤਾਂ ਹੁਣ ਡਾਕਟਰ ਹੈ ਜਿਹੜੇ ਉਹ ਪੋਸਟਮਾਰਟਮ ਕਰਨ ਦੀ ਤਿਆਰੀ ਕਰਦੇ ਆ, ਪਰ ਉਸ ਤੋਂ ਪਹਿਲਾਂ ਬਿਨਾਂ ਸਮਾਂ ਗਵਾਏ ਜਿਹੜੇ SP ਹੁੰਦੇ ਆ ਤੇ SHO ਹੁੰਦੇ ਆ, ਉਹ ਜਿਹੜਾ ਉਹ SDM ਮੈਡਮ ਦਾ ਘਰ ਵਾਲਾ ਹੁੰਦਾ ਆ ਮਨੀਸ਼, ਉਹਨੂੰ ਲੈ ਕੇ ਉਹਨਾਂ ਦੇ ਘਰ ਜਾਂਦੇ ਆ ਜਿੱਥੇ ਵਾਰਦਾਤ ਹੋਈ ਸੀ। ਉੱਥੇ ਜਾ ਕੇ ਸਾਰਾ ਚੈੱਕ ਕੀਤਾ ਜਾਂਦਾ ਆ, ਜਿੱਥੇ ਇਹ SDM ਉਸ ਟਾਈਮ ਬੇਹੋਸ਼ ਪਏ ਸੀਗੇ ਉਹ ਜਗ੍ਹਾ ਨੂੰ ਜਾ ਕੇ ਵੇਖਿਆ ਜਾਂਦਾ ਆ। ਤੇ ਜਿੰਨੇ ਵੀ ਲੋਕ ਉਹਨਾਂ ਦੇ ਘਰ 27 ਤਰੀਕ ਨੂੰ ਜਾਂ 28 ਤਰੀਕ ਨੂੰ ਆਏ ਸੀਗੇ, ਗਏ ਸੀਗੇ, ਸਾਰਿਆਂ ਬਾਰੇ ਪੁੱਛਤਾਛ ਹੁੰਦੀ ਹੈ। ਤੇ ਹੁਣ ਜਿਹੜੇ ਉੱਥੇ SP ਗਏ ਹੋਏ ਸੀ ਉਹਨਾਂ ਦੀ ਨਜ਼ਰ ਇਸ ਘਰ 'ਚ ਜਿਹੜੀ ਵਾਸ਼ਿੰਗ ਮਸ਼ੀਨ ਪਈ ਹੋਈ ਸੀ ਉਹਦੇ 'ਤੇ ਜਾਂਦੀ ਹੈ। ਤਾਂ ਉਹਨੂੰ ਜਦੋਂ ਚੈੱਕ ਕੀਤਾ ਜਾਂਦਾ ਆ, ਉਹਦੇ ਵਿੱਚ ਸਿਰਫ ਦੋ ਹੀ ਕੱਪੜੇ ਸੀਗੇ, ਇੱਕ ਤਾਂ ਬੈੱਡ ਸ਼ੀਟ ਸੀਗੀ ਤੇ ਇੱਕ ਜਿਹੜੇ ਸਿਰਹਾਣਿਆਂ ਦੇ ਕਵਰ ਹੁੰਦੇ ਆ ਇੱਕ ਉਹ ਸੀਗੇ। ਹੁਣ SP ਸਾਹਿਬ ਸੀਗੇ ਜਿਹੜੇ ਉਹ ਵੇਖ ਕੇ ਹੈਰਾਨ ਹੁੰਦੇ ਆ ਕਿ ਘਰ 'ਚ ਹੋਰ ਵੀ ਧੋਣ ਵਾਲੇ ਕੱਪੜੇ ਪਏ ਸੀ, ਪਰ ਇਹਨਾਂ ਦੋ ਨੂੰ ਹੀ ਕਿਉਂ ਧੋਤਾ ਗਿਆ, ਬਾਕੀ ਕੱਪੜੇ ਕਿਉਂ ਨਹੀਂ ਧੋਤੇ ਗਏ। ਹੁਣ ਉਹ ਇਹਨੂੰ ਪੁੱਛਦੇ ਆ ਜਿਹੜੇ ਘਰ 'ਚ ਨੌਕਰ ਚਾਕਰ ਹੁੰਦੇ ਆ ਉਹਨਾਂ ਸਾਰਿਆਂ ਨੂੰ, ਕਿਉਂਕਿ ਉਹ ਜਦੋਂ ਘਟਨਾ ਦੀ ਹੈ ਜਿਹੜਾ ਮੁਆਇਨਾ ਕਰਨ ਗਏ ਸੀਗੇ ਜਗ੍ਹਾ ਦਾ, ਤਾਂ ਉਹ ਸਾਰਿਆਂ ਨੌਕਰਾਂ ਨੂੰ ਬੁਲਾਇਆ ਗਿਆ, ਪੁੱਛਿਆ ਗਿਆ ਕਿ ਇਹ ਕਿੰਨੇ ਧੋਤੇ ਹੈ। ਸਾਰੇ ਕਹਿੰਦੇ ਆ ਕਿ ਸਾਨੂੰ ਨਹੀਂ ਪਤਾ। ਹੁਣ ਜਦੋਂ ਉਹਦੇ ਹਸਬੈਂਡ ਨੂੰ ਪੁੱਛਿਆ ਜਾਂਦਾ ਹੈ ਤਾਂ ਉਹ ਕਹਿੰਦਾ ਹੈ ਕਿ ਹਾਂਜੀ ਇਹ ਤਾਂ ਮੈਂ ਧੋਤੇ ਹੈ। ਤਾਂ ਉਹ ਪੁੱਛਦੇ ਹੈ ਕਿ ਤੂੰ ਸਿਰਫ ਇਹ ਦੋ ਕੱਪੜੇ ਹੀ ਕਿਉਂ ਧੋਤੇ। ਹੁਣ ਇਸ ਤੋਂ ਪਹਿਲਾਂ ਤੁਹਾਨੂੰ ਦੱਸੀਏ ਉਹਨੇ ਕੀ ਜਵਾਬ ਦਿੱਤਾ, ਉਸ ਤੋਂ ਪਹਿਲਾਂ ਤੁਹਾਨੂੰ ਥੋੜ੍ਹਾ ਜਿਹਾ ਪਿੱਛੇ ਲੈ ਚੱਲਦੇ ਹਾਂ।
ਦਰਅਸਲ ਇਹ ਜਿਹੜੇ ਦੋ ਕਿਰਦਾਰ ਨੇ ਇਸ ਕਹਾਣੀ ਦੇ, ਨਿਸ਼ਾ ਤੇ ਮਨੀਸ਼। ਅਸੀਂ ਤੁਹਾਨੂੰ ਮਨੀਸ਼ ਦਾ ਥੋੜ੍ਹਾ ਬੈਕਗਰਾਉਂਡ ਬਾਰੇ ਵੀ ਦੱਸ ਦਿੰਦੇ ਹਾਂ ਕਿ ਇਹ ਕਿੱਦਾਂ ਦਾ ਸੀਗਾ। ਮਨੀਸ਼ ਸੀਗਾ ਜਿਹੜਾ, ਉਹਦੀ ਇਸ ਟਾਈਮ 'ਚ 2024 'ਚ ਉਮਰ ਸੀਗੀ 45 ਸਾਲ ਤੇ ਜਿਹੜੀ SDM madam ਸੀਗੀ, ਇਹਨਾਂ ਦੀ 2024 ਉਮਰ ਹੋ ਗਈ ਸੀ 51 ਸਾਲ। ਤੇ ਇਹ ਜਿਹੜਾ ਮਨੀਸ਼ ਸੀਗਾ, ਇਹ ਬਹੁਤ ਹੀ ਸਣਕੀ ਸੁਭਾਅ ਦਾ ਸੀਗਾ, ਕਿਉਂਕਿ ਇਹ ਜਦੋਂ ਪੰਜਵੀਂ 'ਚ ਫੇਲ ਹੋ ਜਾਂਦਾ ਹੈ ਤੇ ਇਹਦੇ ਮਾਂ ਪਿਓ ਇਹਨੂੰ ਡਾਂਟਦੇ ਹੈ। ਉਹ ਤਾਂ ਹਰ ਕਿਸੇ ਦੇ ਮਾਂ ਪਿਓ ਜੇ ਬੱਚਾ ਫੇਲ ਹੋਏਗਾ ਤਾਂ ਇੱਕ ਵਾਰੀ ਤਾਂ ਕਹਿੰਦੇ ਹੀ ਹੈ ਕਿ ਤੂੰ ਕਰਦਾ ਕੀ ਰਿਹਾ, ਤੂੰ ਪੜ੍ਹਾਈ ਨਹੀਂ ਕੀਤੀ, ਤੂੰ ਫੇਲ ਕਿਵੇਂ ਹੋ ਗਿਆ। ਤਾਂ ਇਹਦੇ ਮਾਂ ਪਿਓ ਨੇ ਜਦੋਂ ਇਹਨੂੰ ਕਿਹਾ ਤਾਂ ਇਹ ਲੜਾਈ ਝਗੜਾ ਕਰਕੇ ਆਪਣਾ ਘਰ ਛੱਡ ਕੇ ਘਰੋਂ ਭੱਜ ਗਿਆ ਤੇ ਕੁਝ ਸਮਾਂ ਇਹਦਾ ਬਿਲਕੁਲ ਵੀ ਪਤਾ ਨਹੀਂ ਚੱਲਿਆ ਕਿ ਕਿੱਥੇ ਹੈ, ਕਿੱਥੇ ਨਹੀਂ। ਫਿਰ 4-5 ਸਾਲ ਬਾਅਦ ਫਿਰ ਇਹ ਵਾਪਸ ਆ ਗਿਆ ਤੇ ਫਿਰ ਇਹ ਕੁਝ ਸਮਾਂ ਘਰ ਰਿਹਾ ਤੇ ਫਿਰ ਇਹ ਘਰ ਤੋਂ ਫਰਾਰ ਹੋ ਗਿਆ। 1996 ਦੇ ਵਿੱਚ ਇਹਦੇ ਪਿਤਾ ਦੀ ਇਹ ਜਿਹੜੀ ਮੌਤ ਹੋ ਜਾਂਦੀ ਹੈ, ਆਪਣੇ ਪਿਤਾ ਦੀ ਮੌਤ 'ਤੇ ਵੀ ਨਹੀਂ ਆਉਂਦਾ, ਉਹਨਾਂ ਦੇ ਅੰਤਿਮ ਸੰਸਕਾਰ 'ਤੇ ਵੀ ਨਹੀਂ ਆਉਂਦਾ। ਤੇ ਇਸ ਤੋਂ ਬਾਅਦ ਇਹ ਕੁਝ ਸਾਲਾਂ ਬਾਅਦ ਅਚਾਨਕ 2009 ਦੇ ਵਿੱਚ ਆਪਣੇ ਘਰ ਆਉਂਦਾ ਆ। ਜਦੋਂ 2009 ਦੇ ਵਿੱਚ ਆਪਣੇ ਘਰ ਆਉਂਦਾ ਤੇ ਘਰ ਆਣ ਕੇ ਬਹੁਤ ਲੜਾਈ ਝਗੜਾ ਕਰਦਾ ਆ, ਕਲੇਸ਼ ਕਰਦਾ ਆ ਤੇ ਕਹਿੰਦਾ ਹੈ ਕਿ ਜੋ ਵੀ ਮੇਰਾ ਹਿੱਸਾ ਹੈ ਉਹ ਮੈਨੂੰ ਦੇ ਦਿਓ, ਨਹੀਂ ਤਾਂ ਮੈਂ ਕਿਸੇ ਨੂੰ ਛੱਡਾਂਗਾ ਨਹੀਂ। ਹੁਣ ਘਰ ਵਾਲੇ ਡਰ ਜਾਂਦੇ ਆ, ਉਹ ਕਹਿੰਦੇ ਆ ਕਿ ਦੇਣਾ ਤਾਂ ਹੈ ਹੀ ਹੈ, ਕੋਈ ਗੱਲ ਨਹੀਂ, ਜੋ ਇਹਦਾ ਹੱਕ ਬਣਦਾ ਇਹਨੂੰ ਦੇ ਦਿਓ ਤੇ ਇਹਨੂੰ ਇੱਥੋਂ ਦਫਾ ਕਰੋ, ਕਿਉਂਕਿ ਇਹ ਲੜਾਈ ਝਗੜੇ ਕਰਦਾ ਸੀਗਾ, ਹਰੇਕ ਨੂੰ ਪਰੇਸ਼ਾਨ ਕਰਦਾ ਸੀਗਾ, ਕਿਸੇ ਨੂੰ ਵੀ ਚੈਨ ਦੇ ਨਾਲ ਨਹੀਂ ਸੀ ਰਹਿਣ ਦਿੰਦਾ। ਤਾਂ ਹੁਣ ਘਰ ਵਾਲਿਆਂ ਨੇ ਤਾਂ ਇਹੀ ਕਹਿਣਾ ਸੀ। ਹੁਣ ਇਸ ਤੋਂ ਬਾਅਦ ਕੀ ਹੋ ਜਾਂਦਾ, ਜਦੋਂ ਇਹਨੂੰ ਇਹਦਾ ਜੋ ਵੀ ਹਿੱਸਾ ਸੀਗਾ ਬਣਦਾ ਉਹ ਦੇ ਦਿੰਦੇ ਆ। ਉਸ ਤੋਂ ਬਾਅਦ 2014 ਦੇ ਵਿੱਚ ਇਹਦਾ ਜਿਹੜਾ ਭਰਾ ਹੁੰਦਾ ਵੱਡਾ, ਉਹਦੀ ਮੌਤ ਹੋ ਜਾਂਦੀ ਹੈ। ਇਹ ਆਪਣੇ ਭਰਾ ਦੀ ਮੌਤ 'ਤੇ ਵੀ ਨਹੀਂ ਆਉਂਦਾ। ਇਸ ਤੋਂ ਬਾਅਦ ਇਹਦੇ ਜਿਹੜੇ ਘਰ ਵਾਲੇ ਆ ਉਹ ਸਾਰੇ ਇਹ ਤੋਂ ਆਪਣੇ ਰਿਸ਼ਤੇ ਨਾਤੇ ਤੋੜ ਲੈਂਦੇ ਆ, ਕਿਉਂਕਿ ਜੋ ਆਪਣੇ ਪਿਓ ਮਰੇ 'ਤੇ ਨਹੀਂ ਆਇਆ, ਭਰਾ ਮਰੇ 'ਤੇ ਨਹੀਂ ਆਇਆ, ਉਹ ਕਿਸੇ ਦਾ ਕੀ ਹੋਏਗਾ ਸਕਾ। ਤਾਂ ਹੁਣ ਘਰ ਵਾਲਿਆਂ ਨੂੰ ਇਹ ਸੀਗਾ ਕਿ ਸਾਨੂੰ ਇਹਦੇ ਨਾਲ ਕੋਈ ਮਤਲਬ ਨਹੀਂ। ਹੁਣ ਕੀ ਹੁੰਦਾ ਆ, 2016 ਦੇ ਵਿੱਚ ਇਹ ਅਚਾਨਕ ਵਿਆਹ ਕਰਵਾ ਕੇ ਘਰ ਵਾਪਸ ਆ ਜਾਂਦਾ ਆ। ਘਰ ਵਾਪਸ ਆਉਂਦਾ ਆ ਤਾਂ ਹੁਣ ਜੋ ਵੀ ਮਨਮੁਟਾਵ ਸੀਗੇ, ਜਦੋਂ ਘਰ 'ਚੋਂ ਨਵੀਂ ਨੂੰਹ ਲੈ ਕੇ ਆਇਆ ਸੀ ਤਾਂ ਮਾਂ ਤਾਂ ਕਿੱਥੋਂ ਨਾਰਾਜ਼ ਰਹਿ ਸਕਦੀ ਸੀਗੀ ਆਪਣੇ ਬੱਚੇ ਨਾਲ। ਹੁਣ ਉਹ ਖੁਸ਼ੀ-ਖੁਸ਼ੀ ਇਹਨਾਂ ਦੋਨਾਂ ਨੂੰ ਅਪਣਾ ਲੈਂਦੀ ਹੈ ਤੇ ਕਹਿੰਦੀ ਹੈ ਕਿ ਸਾਡੇ ਨਾਲ ਹੀ ਰਹੋ। ਤਾਂ ਹੁਣ ਇਹ ਉੱਥੇ ਰਹਿਣਾ ਸ਼ੁਰੂ ਕਰ ਦਿੰਦੇ ਆ। ਹੁਣ 6 ਕੁ ਮਹੀਨੇ ਬੀਤਦੇ ਆ। 6 ਮਹੀਨਿਆਂ ਬਾਅਦ ਇਹ ਮਨੀਸ਼ ਕਹਿੰਦਾ ਹੈ ਕਿ ਮੈਂ ਤਾਂ ਆਪਣੀ ਜਿਹੜੀ ਮੇਰੀ ਘਰ ਵਾਲੀ ਹੈ ਮੈਂ ਇਹਨੂੰ ਤਲਾਕ ਦੇਣਾ, ਮੈਂ ਇਹਦੇ ਨਾਲ ਨਹੀਂ ਰਹਿਣਾ। ਹੁਣ ਇਹਦੀ ਮਾਂ ਇਹਨੂੰ ਸਮਝਾਉਂਦੀ ਹੈ ਮਨੀਸ਼ ਨੂੰ ਕਿ ਮੇਰੇ ਬੁਢਾਪੇ ਦਾ ਸਹਾਰਾ ਆ, ਤੂੰ ਐਵੇਂ ਨਾ ਕਰ, ਹੁਣ ਤੇਰੀ ਉਮਰ ਵੀ ਹੋ ਗਈ ਹੈ ਤੇ ਵਿਆਹ ਹੋਇਆ, ਰਹਿਣ ਦੇ, ਤੂੰ ਐਵੇਂ ਨਾ ਕਰ। ਪਰ ਇਹ ਨਹੀਂ ਸਮਝਦਾ, ਉਹਨੂੰ ਤਲਾਕ ਦੇ ਦਿੰਦਾ ਆ। ਹੁਣ ਤਲਾਕ ਦੇਣ ਤੋਂ ਬਾਅਦ ਇਹ ਫਿਰ ਆਪਣੇ ਘਰੋਂ ਇਹ ਜਿਹੜਾ ਉਹ ਫਰਾਰ ਹੋ ਜਾਂਦਾ ਆ। ਹੁਣ ਇਹ ਬੱਸ ਕੰਡਕਟਰੀ ਕਰਦਾ ਆ, ਕਦੀ ਕਦੀ ਇਹ ਟੋਲ ਪਲਾਜ਼ਾ 'ਤੇ ਟੋਲ ਵਸੂਲ ਕਰਦਾ ਆ। ਹੁਣ ਐਵੇਂ ਇਹਦਾ ਜਿਹੜਾ ਸਮਾਂ ਸੀਗਾ ਉਹ ਬੀਤ ਰਿਹਾ ਸੀ ਹੌਲੀ ਹੌਲੀ। ਤੇ ਹੁਣ ਸਮਾਂ ਆਉਂਦਾ ਆ 2020 ਦਾ, ਜਦੋਂ ਇਹ ਆਪਣੇ ਇੱਕ ਦੋਸਤ ਨੂੰ ਕਹਿੰਦਾ ਆ ਕਿ ਹੁਣ ਮੇਰੀ ਹੌਲੀ ਹੌਲੀ ਉਮਰ ਬੀਤ ਰਹੀ ਹੈ ਪਰ ਮੇਰਾ ਵਿਆਹ ਵੀ ਨਹੀਂ ਹੋ ਰਿਹਾ, ਹੁਣ ਮੈਂ ਕੀ ਕਰਾਂ। ਫਿਰ ਉਹ ਇਹਨੂੰ ਸੁਝਾਅ ਦਿੰਦਾ ਹੈ ਕਿ ਤੂੰ ਇੱਕ ਕੰਮ ਕਰ, ਮੈਟਰੀਮੋਨੀਅਲ ਸਾਈਟ 'ਤੇ ਆਪਣੀ ਇੱਕ ਪ੍ਰੋਫਾਈਲ ਵਧੀਆ ਜਿਹੀ ਤਿਆਰ ਕਰ, ਉੱਥੇ ਬਹੁਤ ਰਿਸ਼ਤੇ ਹੁੰਦੇ ਆ, ਤੈਨੂੰ ਤੇਰੀ ਪਸੰਦ ਦਾ ਕੋਈ ਨਾ ਕੋਈ ਰਿਸ਼ਤਾ ਤਾਂ ਮਿਲ ਹੀ ਜਾਏਗਾ।
ਹੁਣ ਐਵੇਂ ਕਰਦਾ ਆ, ਆਪਣੀ ਇੱਕ ਸਟਰੋਂਗ ਜਿਹੀ ਪ੍ਰੋਫਾਈਲ ਤਿਆਰ ਕਰਵਾਉਂਦਾ ਹੈ, ਜਿਹਦੇ 'ਚ ਝੂਠ ਬੋਲਦਾ ਹੈ ਕਿ ਮੈਂ ਤਾਂ ਪ੍ਰੋਪਰਟੀ ਡੀਲਰ ਆ। ਹੁਣ ਇਸ ਤੋਂ ਬਾਅਦ ਜਿਹੜੀ ਉਹ ਤੁਹਾਨੂੰ ਮੈਂ ਦੱਸਿਆ ਹੀ SDM ਮੈਡਮ ਕਿਵੇਂ ਇਹਦੇ ਚੱਕਰਾਂ 'ਚ ਪੈ ਜਾਂਦੀ ਹੈ। ਤੇ ਜਿਹੜੀ SDM ਮੈਡਮ ਸੀਗੀ, ਇਹਨਾਂ ਦਾ ਜਨਮ ਸੀਗਾ 1973 ਦਾ ਤੇ ਜਗ੍ਹਾ ਹੁੰਦੀ ਹੈ ਛੱਤੀਸਗੜ੍ਹ ਦਾ ਅੰਬਿਕਾਪੁਰ। ਇੱਥੋਂ ਦੀ ਇਹ ਰਹਿਣ ਵਾਲੀ ਹੁੰਦੀ ਹੈ। ਬਚਪਨ ਤੋਂ ਹੀ ਇਹ ਪੜ੍ਹਾਈ ਲਿਖਾਈ ਦੇ ਵਿੱਚ ਬਹੁਤ ਹੁਸ਼ਿਆਰ ਸੀਗੇ ਤੇ ਇਹ ਆਪਣੇ ਮਾਪਿਓ ਦਾ ਸਹਾਰਾ ਬਣਨਾ ਚਾਹੁੰਦੇ ਸੀਗੇ ਵੱਡੇ ਹੋ ਕੇ। ਇਹਨਾਂ ਦੀ ਇੱਕ ਭੈਣ ਵੀ ਹੁੰਦੀ ਹੈ ਤੇ ਅੱਗੇ ਚੱਲ ਕੇ 2003 ਦੇ ਵਿੱਚ ਇਹ MPPSC ਦਾ ਐਗਜ਼ਾਮ ਕਲੀਅਰ ਕਰਦੀ ਹੈ ਤੇ ਇਹ ਤਹਿਸੀਲਦਾਰ ਦੀ ਪੋਸਟ 'ਤੇ ਹੈ ਜੋ ਇਹਨਾਂ ਦੀ ਜੁਆਇਨਿੰਗ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਸਾਲ 2009 ਦੇ ਵਿੱਚ ਇਹ SDM ਬਣ ਜਾਂਦੀ ਹੈ। ਤੇ ਇਹਨਾਂ ਦੀ ਜਿਹੜੀ ਭੈਣ ਸੀਗੀ, ਉਹ ਵੀ ਇੱਕ ਕਾਲਜ ਦੇ ਵਿੱਚ ਲੈਕਚਰਾਰ ਹੁੰਦੇ ਆ। ਹੁਣ ਹੌਲੀ ਹੌਲੀ ਸਮਾਂ ਬੀਤ ਰਿਹਾ ਸੀਗਾ ਤੇ ਸਾਰੇ ਇਹਨੂੰ ਵਿਆਹ ਕਰਨ ਲਈ ਕਹਿੰਦੇ ਸੀਗੇ, ਪਰ ਇਹ ਕਹਿੰਦੀ ਸੀਗੀ ਕਿ ਮੈਂ ਵਿਆਹ ਤੋਂ ਬਿਨਾਂ ਬਹੁਤ ਅੱਛੀ ਜ਼ਿੰਦਗੀ ਹੈ ਜਿਹੜੀ ਉਹ ਜੀ ਰਹੀ ਹਾਂ, ਮੈਨੂੰ ਵਿਆਹ ਕਰਾਉਣ ਦੀ ਜ਼ਰੂਰਤ ਨਹੀਂ, ਮੈਂ ਐਵੇਂ ਹੀ ਖੁਸ਼ ਹਾਂ। ਤੇ ਹੁਣ ਹੌਲੀ ਹੌਲੀ ਜਦੋਂ ਸਮਾਂ ਬੀਤਦਾ ਆ ਤੇ ਸਾਲ ਆਉਂਦਾ ਆ 2020 ਦਾ। ਹੁਣ ਇਹ ਆਪਣੀ ਭੈਣ ਨੂੰ ਕਹਿੰਦੀ ਹੈ ਕਿ ਹੁਣ ਮੈਨੂੰ ਕਿਤੇ ਨਾ ਕਿਤੇ ਇਕੱਲਿਆਂ ਫੀਲ ਹੁੰਦਾ ਆ, ਮੈਂ ਚਾਹੁੰਦੀ ਹਾਂ ਕਿ ਮੈਂ ਵੀ ਵਿਆਹ ਕਰਵਾਵਾਂ, ਮੇਰੀ ਵੀ ਫੈਮਿਲੀ ਹੋਏ। ਤੇ ਹੁਣ ਮੈਨੂੰ ਇਸ ਚੀਜ਼ ਦਾ ਅਹਿਸਾਸ ਹੁੰਦਾ ਆ, ਸ਼ਾਇਦ ਮੈਨੂੰ ਪਹਿਲਾਂ ਹੀ ਵਿਆਹ ਕਰਵਾ ਲੈਣਾ ਚਾਹੀਦਾ ਸੀਗਾ, ਪਰ ਹੁਣ ਤਾਂ ਮੇਰੀ ਉਮਰ ਵੀ ਨਿਕਲ ਗਈ ਹੈ। ਤਾਂ ਹੁਣ ਇਹਦੀ ਭੈਣ ਇਹਨੂੰ ਦੱਸਦੀ ਹੈ ਕਿ ਤੂੰ ਇੱਕ ਕੰਮ ਕਰ, ਤੂੰ ਵੀ ਮੈਟਰੀਮੋਨੀਅਲ ਸਾਈਟ 'ਤੇ ਆਪਣੀ ਜਿਹੜੀ ਉਹ ਪ੍ਰੋਫਾਈਲ ਬਣਵਾ ਤੇ ਉੱਥੇ ਕੋਈ ਨਾ ਕੋਈ ਵਧੀਆ ਰਿਸ਼ਤਾ ਤੈਨੂੰ ਜ਼ਰੂਰ ਮਿਲ ਜੇਗਾ। ਹੁਣ ਇਹ ਐਵੇਂ ਕਰਦੀ ਹੈ, ਇਹ ਵੀ ਆਪਣੀ ਉੱਥੇ ਪ੍ਰੋਫਾਈਲ ਤਿਆਰ ਕਰਦੀ ਹੈ ਤੇ ਇਹਨੂੰ ਮਨੀਸ਼ ਨਾਮ ਦਾ ਉਹ ਸ਼ਖਸ ਹੈ ਜਿਹੜਾ ਉਹ ਪਸੰਦ ਆ ਜਾਂਦਾ ਹੈ। ਇਹਨਾਂ ਦੋਨਾਂ ਦਾ ਵਿਆਹ ਹੋ ਜਾਂਦਾ ਆ। ਪਰ ਇਹ SDM ਮੈਡਮ ਸੀਗੀ ਜਿਹੜੀ, ਇਹਨੂੰ ਤਾਂ ਇਹੀ ਲੱਗਦਾ ਸੀਗਾ ਕਿ ਉਹ ਇੱਕ ਪ੍ਰੋਪਰਟੀ ਡੀਲਿੰਗ ਦਾ ਕੰਮ ਕਰਦਾ ਹੈ, ਉਹਦਾ ਵਧੀਆ ਬਿਜ਼ਨਸ ਆ। ਪਰ ਜਦੋਂ ਇਹਨਾਂ ਦਾ ਵਿਆਹ ਹੁੰਦਾ ਆ, ਉਸ ਤੋਂ ਬਾਅਦ ਇਹਨੂੰ ਪਤਾ ਚੱਲਦਾ ਹੈ ਕਿ ਇਹ ਕੋਈ ਪ੍ਰੋਪਰਟੀ ਡੀਲਿੰਗ ਦਾ ਕੰਮ ਨਹੀਂ ਕਰਦਾ, ਇਹ ਤਾਂ ਪੰਜਵੀਂ ਫੇਲ ਆ ਤੇ ਬਸ ਕੰਡਕਟਰ ਆ। ਪਰ ਹੁਣ ਉਹ ਕੀ ਕਰਦੀ ਸੀਗੀ, ਕਿਉਂਕਿ ਹੁਣ ਵਿਆਹ ਤਾਂ ਹੋ ਹੀ ਚੁੱਕਿਆ ਸੀਗਾ। ਹੁਣ ਵਿਆਹ ਤੋਂ ਬਾਅਦ ਉਹਨੂੰ ਲੱਗਦਾ ਹੈ ਕਿ ਜੇਕਰ ਮੈਂ ਇਹਨੂੰ ਪੈਸੇ ਦੇਵਾਂ ਤੇ ਇਹ ਆਪਣਾ ਕੋਈ ਵਧੀਆ ਬਿਜ਼ਨਸ ਕਰ ਲਏ ਤੇ ਕੋਈ ਗੱਲ ਨਹੀਂ, ਇਹ ਕੱਲ੍ਹ ਨੂੰ ਕਾਮਯਾਬ ਹੋ ਸਕਦਾ ਆ, ਕਿਉਂ ਨਹੀਂ ਹੋ ਸਕਦਾ, ਕਿਉਂਕਿ ਇਹਦੇ ਕੋਲ ਪੈਸੇ ਨਹੀਂ, ਇਸ ਕਰਕੇ ਇਹਨੂੰ ਬੱਸ ਕੰਡਕਟਰੀ ਕਰਨੀ ਪੈ ਰਹੀ ਹੈ, ਨਹੀਂ ਤਾਂ ਇਹਦੇ 'ਚ ਟੈਲੈਂਟ ਬਹੁਤ ਆ। ਹੁਣ ਉਹ ਕੀ ਕਰਦੀ ਹੈ, 5 ਲੱਖ ਰੁਪਇਆ ਜਿਹੜਾ ਉਹਨੂੰ ਦਿੰਦੀ ਹੈ ਤੇ ਉਹਨੂੰ ਕਹਿੰਦੀ ਹੈ ਕਿ ਤੂੰ ਇੱਕ ਕੰਮ ਕਰ, ਤੂੰ ਆਪਣਾ ਕੋਈ ਬਿਜ਼ਨਸ ਸ਼ੁਰੂ ਕਰ। ਹੁਣ ਉਹ ਮਨੀਸ਼ ਕੀ ਕਰਦਾ, ਉਹ 5 ਲੱਖ ਰੁਪਏ ਐਵੇਂ ਗਵਾ ਦਿੰਦਾ ਆ। ਹੁਣ ਗਵਾਣੇ ਹੀ ਸੀਗੇ, ਇੱਕ ਤਾਂ ਉਹ ਪੰਜਵੀਂ ਫੇਲ ਸੀਗੀ, ਉੱਪਰੋਂ ਉਹਦਾ ਮਨ ਕਿਸੇ ਕੰਮ 'ਚ ਲੱਗਦਾ ਨਹੀਂ ਸੀ। ਦਰਅਸਲ ਇਹ ਜਿਹੜਾ ਮਨੀਸ਼ ਸੀਗਾ, ਇਹਦਾ ਧਿਆਨ ਲੱਗਦਾ ਸੀਗਾ ਕੁੜੀਆਂ 'ਚ। ਹੁਣ ਇਹਨੂੰ ਕੁੜੀਆਂ ਦੀ ਲਤ ਲੱਗੀ ਹੋਈ ਸੀ, ਇਹ ਅਲੱਗ-ਅਲੱਗ ਕੁੜੀਆਂ ਦੇ ਨਾਲ ਹੈ ਜਿਹੜੇ ਉਹ ਰਿਸ਼ਤੇ ਰੱਖਦਾ ਸੀਗਾ। ਹੁਣ ਕੀ ਹੁੰਦਾ ਆ, ਬਾਅਦ ਦੇ ਵਿੱਚ 2021 ਦੀ ਗੱਲ ਆ, ਇਹ ਜਿਹੜਾ ਮਨੀਸ਼ ਹੁੰਦਾ ਆ, ਇਹਨੇ ਆਪਣੇ WhatsApp 'ਤੇ ਇੱਕ ਪ੍ਰੋਫਾਈਲ ਲਾਈ ਹੁੰਦੀ ਹੈ ਇੱਕ ਲੇਡੀਜ਼ ਦੇ ਨਾਲ ਉਹ ਲੇਡੀਜ਼ ਦਾ ਜਦੋਂ ਪਤਾ ਕੀਤਾ ਜਾਂਦਾ ਉਹਦੇ ਬਾਰੇ, SDM ਮੈਡਮ ਪਤਾ ਕਰਦੇ ਆ ਉਹਦੇ ਬਾਰੇ ਕਿ ਇਹਦਾ ਬੈਕਗਰਾਉਂਡ ਕੀ ਹੈ, ਕਿੱਥੋਂ ਦੀ ਰਹਿਣ ਵਾਲੀ ਹੈ, ਕਿਵੇਂ ਹੈ, ਤਾਂ ਪਤਾ ਚੱਲਦਾ ਹੈ ਕਿ ਜਿਹੜਾ ਇਹਦਾ ਹਸਬੈਂਡ ਹੈ ਉਹਦੀ ਤਾਂ ਕਰੋਨਾ ਕਾਲ 'ਚ ਹੈ ਜਿਹੜੀ ਉਹ ਮੌਤ ਹੋ ਗਈ ਹੈ। ਤਾਂ ਹੁਣ ਇਹ ਜਿਹੜਾ ਮਨੀਸ਼ ਸੀਗਾ, ਇਹ ਉਹਦੇ ਨਾਲ ਰਿਲੇਸ਼ਨ ਵਿੱਚ ਸੀਗਾ। ਹੁਣ ਜਦੋਂ SDM ਮੈਡਮ ਨੂੰ ਪਤਾ ਚੱਲਦਾ ਹੈ ਕਿ ਉਹਦਾ ਹਸਬੈਂਡ ਐਵੇਂ ਦੇ ਕੰਮ ਕਰਦਾ ਆ, ਤਾਂ ਉਹ ਬਹੁਤ ਗੁੱਸਾ ਕਰਦੀ ਹੈ। ਇਹ ਜਿਹੜਾ ਮਨੀਸ਼ ਸੀਗਾ, ਇਹ ਰਹਿੰਦਾ ਕਿਤੇ ਹੋਰ ਹੀ ਸੀਗਾ, SDM ਕੋਲ ਆਉਂਦਾ ਸੀਗਾ ਹਫਤੇ 'ਚ ਜਾਂ ਮਹੀਨੇ 'ਚ 2-3 ਵਾਰੀ, ਬਹੁਤ ਮੁਸ਼ਕਿਲ ਦੇ ਨਾਲ। ਹੁਣ ਆਉਂਦਾ ਵੀ ਕਾਹਦੇ ਲਈ ਸੀਗਾ? ਸਿਰਫ ਉਹਨਾਂ ਤੋਂ ਪੈਸੇ ਲੈਣ ਦੇ ਲਈ। ਹੁਣ ਮੈਡਮ ਨੂੰ ਇੰਨਾ ਤਾਂ ਪਤਾ ਚੱਲ ਗਿਆ ਸੀਗਾ ਕਿ ਇਹ ਗਲਤ ਬੰਦੇ ਨਾਲ ਹੁਣ ਮੈਂ ਵਿਆਹ ਕਰਵਾ ਲਿਆ ਆ ਤੇ ਹੁਣ ਮੇਰੀ ਜ਼ਿੰਦਗੀ ਖਰਾਬ ਆ। ਹੁਣ ਹੌਲੀ ਹੌਲੀ ਕੀ ਹੋਣ ਲੱਗ ਗਿਆ, ਜਿਹੜਾ ਮਨੀਸ਼ ਆਉਂਦਾ ਸੀਗਾ, ਜਦੋਂ ਇਹ ਮੈਡਮ ਉਹਨੂੰ ਮਨਾ ਕਰਦੀ ਸੀ ਨਿਸ਼ਾ, ਤਾਂ ਹੁਣ ਇਹ ਉਹਦੇ ਨਾਲ ਮਾਰ ਕਟਾਈ ਵੀ ਕਰਨੀ ਇਹਨੇ ਸ਼ੁਰੂ ਕਰਤੀ। ਹੁਣ SDM ਮੈਡਮ ਬਹੁਤ ਪਰੇਸ਼ਾਨ ਰਹਿਣ ਲੱਗ ਗਈ, ਕਿਉਂਕਿ ਇਹ ਮਾਰ ਕਟਾਈ ਤਾਂ ਕਰਦਾ ਸੀਗਾ, ਕਹਿੰਦਾ ਸੀਗਾ ਕਿ ਜਿੰਨਾ ਵੀ ਤੇਰੇ ਕੋਲ ਪੈਸਾ ਆ ਉਹਦੇ 'ਚ ਨੋਮੀਨੀ ਤੂੰ ਮੈਨੂੰ ਬਣਾ। ਹੁਣ ਇਹ ਮੈਡਮ ਨੂੰ ਲੱਗਣ ਲੱਗ ਗਿਆ ਕਿ ਇਹ ਤਾਂ ਮੈਨੂੰ ਕੱਲ੍ਹ ਨੂੰ ਖਤਮ ਵੀ ਕਰ ਸਕਦਾ ਹੈ ਜੇ ਇਹਦੇ ਨਾਮ ਮੈਂ ਸਭ ਕੁਝ ਲਵਾਤਾ, ਕਿਉਂਕਿ ਇਹ ਬੰਦਾ ਇਤਬਾਰ ਵਾਲਾ ਤਾਂ ਹੈ ਹੀ ਨਹੀਂ ਸੀ। ਕਦੀ ਇਹਦੇ ਕਿਸੇ ਲੇਡੀਜ਼ ਦੇ ਨਾਲ ਰਿਸ਼ਤੇ ਸਾਹਮਣੇ ਆਉਂਦੇ ਸੀਗੇ, ਕਦੀ ਕਿਸੇ ਦੇ ਨਾਲ। ਹੁਣ SDM ਮੈਡਮ ਕੀ ਕਰਦੀ ਹੈ, ਇਹਦੀ ਜਿਹੜੀ ਭੈਣ ਆ ਤੇ ਉਹਦਾ ਜਿਹੜਾ ਬੇਟਾ ਆ, ਇਹ ਉਹਨਾਂ ਦੋਨਾਂ ਨੂੰ ਆਪਣੇ ਪੈਸੇ ਦਾ ਹੈ ਜਿਹੜਾ ਆਪਣੀ ਜਿੰਨੀ ਵੀ ਇਹਦੇ ਕੋਲ ਪ੍ਰਾਪਰਟੀ ਹੁੰਦੀ ਹੈ ਉਹਦਾ ਨੋਮੀਨੀ ਇਹਨਾਂ ਨੂੰ ਬਣਾਉਂਦੀ ਹੈ। ਉਹ ਕਹਿੰਦੀ ਹੁਣ ਜਦੋਂ ਮਨੀਸ਼ ਨੂੰ ਇਸ ਗੱਲ ਦਾ ਪਤਾ ਚੱਲਦਾ ਆ ਕਿ ਮੇਰੀ ਵਾਈਫ ਮੇਰੇ ਕਹਿਣ ਵਿੱਚ ਨਹੀਂ ਹੈਗੀ, ਉਹਨੇ ਸਾਰਾ ਕੁਝ ਜੋ ਆਪਣੀ ਭੈਣ ਤੇ ਉਹਦੇ ਬੇਟੇ ਦੇ ਨਾਮ ਲਵਾ ਦਿੱਤਾ, ਉਹਨੂੰ ਬਹੁਤ ਗੁੱਸਾ ਆਉਂਦਾ ਆ। ਹੁਣ ਉਹ ਕੀ ਕਰਦਾ ਆ, 27 ਤਰੀਕ ਨੂੰ ਘਰ ਆਉਂਦਾ ਆ, ਉਸ ਦਿਨ ਸ਼ਨੀਵਾਰ ਹੁੰਦਾ ਆ 27 ਜਨਵਰੀ ਨੂੰ, ਤੇ 28 ਨੂੰ ਸੀਗਾ ਐਤਵਾਰ। ਹੁਣ ਉਹ 27 ਤਰੀਕ ਤਾਂ ਜਿਵੇਂ ਕਿਵੇਂ ਨਿਕਲਦੀ ਹੈ, ਗੁੱਸੇ ਦੇ ਨਾਲ ਕੱਢਦਾ ਆ, ਤੇ 28 ਨੂੰ ਕੀ ਇਹਨੂੰ ਪਤਾ ਸੀਗਾ ਕਿ ਜਿੰਨੇ ਵੀ ਨੌਕਰ ਹੈ ਘਰੋਂ ਛੁੱਟੀ ਤੇ ਆ ਅੱਜ। ਤਾਂ ਹੁਣ ਇਹ ਕੀ ਕਰਦਾ ਆ, ਸਵੇਰ ਦੇ ਕਰੀਬ 9 ਵਜੇ ਦਾ ਸਮਾਂ ਹੋਣਾ ਆ, ਇਹ ਆਪਣੀ ਵਾਈਫ ਦੇ ਕੋਲ ਜਾ ਕੇ ਬੈਠਦਾ ਆ, ਉਹਨੂੰ ਕਹਿੰਦਾ ਆ ਕਿ ਤੂੰ ਇਹ ਸਾਰਾ ਕੁਝ ਹੈ ਜਿਹੜਾ ਆਪਣੀ ਭੈਣ ਤੇ ਉਹਦੇ ਬੇਟੇ ਦੇ ਨਾਮ ਕਿਉਂ ਲਵਾਇਆ, ਮੇਰੇ ਨਾਮ ਕਿਉਂ ਨਹੀਂ ਲਵਾਇਆ? ਤਾਂ ਇਹਨਾਂ 'ਚ ਥੋੜ੍ਹੀ ਬਹਿਸਬਾਜ਼ੀ ਹੁੰਦੀ ਹੈ। ਉਸ ਤੋਂ ਬਾਅਦ ਇਹ ਆਪਣੀ ਵਾਈਫ ਦਾ ਗਲਾ ਘੁੱਟਦਾ ਆ ਤੇ ਉਸ ਤੋਂ ਬਾਅਦ ਸਿਰਹਾਣਾ ਲੈ ਕੇ ਉਹਦੇ ਮੂੰਹ ਨੂੰ ਇਹ ਜਿਹੜਾ ਦਬਾਉਣ ਦੀ ਕੋਸ਼ਿਸ਼ ਕਰਦਾ, ਜਿਹਦੇ ਕਰਕੇ ਉਹਦੇ ਨੱਕ 'ਚੋਂ ਇਹ ਜਿਹੜਾ ਖੂਨ ਆਉਂਦਾ ਆ ਤੇ ਉਹਦੀ ਉੱਥੇ ਹੀ ਮੌਤ ਹੋ ਜਾਂਦੀ ਹੈ। ਇਸ ਤੋਂ ਬਾਅਦ ਜਦੋਂ ਵੇਖਦਾ ਹੈ ਕਿ ਸਿਰਹਾਣੇ ਦੇ ਉੱਪਰ ਖੂਨ ਲੱਗ ਗਿਆ ਹੈ ਤੇ ਬੈੱਡ ਸ਼ੀਟ ਉੱਪਰ ਵੀ ਕੁਛ ਨਿਸ਼ਾਨ ਹੈਗੇ ਆ, ਤੇ ਇਸ ਤੋਂ ਬਾਅਦ ਇਹ ਬੈੱਡ ਦੀ ਚਾਦਰ ਨੂੰ ਤੇ ਸਿਰਹਾਣਿਆਂ ਨੂੰ ਇਹ ਜਿਹੜਾ ਉਹ ਵਾਸ਼ਿੰਗ ਮਸ਼ੀਨ 'ਚ ਪਾਉਂਦਾ ਆ ਤਾਂ ਕਿ ਕੋਈ ਵੀ ਇਹ ਜਿਹੜਾ ਸਬੂਤ ਨਾ ਬਚੇ। ਹਾਲਾਂਕਿ ਇਹਨੂੰ ਇਸ ਗੱਲ ਦਾ ਪਤਾ ਸੀਗਾ ਕਿ ਇਹ ਕੋਈ ਆਮ ਸ਼ਖਸ ਨਹੀਂ, ਇਹ SDM ਮੈਡਮ ਆ ਤੇ ਇਸ ਕੇਸ ਦੀ ਇਨਵੈਸਟੀਗੇਸ਼ਨ ਬਹੁਤ ਉੱਪਰਲੇ ਲੈਵਲ ਤੱਕ ਹੋਏਗੀ, ਪਰ ਫਿਰ ਵੀ ਇਹ ਸਨਕੀ ਸੀਗਾ, ਇਹਨੂੰ ਇਸ ਚੀਜ਼ ਦੇ ਨਾਲ ਕੋਈ ਮਤਲਬ ਨਹੀਂ ਸੀ।
ਤੇ ਇਹਨੇ ਇਸ ਵਾਰਦਾਤ ਨੂੰ ਇਹ ਜੋ ਅੰਜਾਮ ਦਿੱਤਾ, ਬਾਅਦ 'ਚ ਜੋ ਸਖਤੀ ਦੇ ਨਾਲ ਇਹ ਤੋਂ ਪੁੱਛਤਾਛ ਹੋਈ ਤੇ ਇਹਨੇ ਸਭ ਕੁਝ ਜਿਹੜਾ ਉਹ ਕਬੂਲ ਕਰ ਲਿਆ। ਤੇ ਹੁਣ ਇਸ ਤੋਂ ਬਾਅਦ ਇਹਨੂੰ ਅਰੈਸਟ ਕੀਤਾ ਜਾਂਦਾ ਆ, ਇਹ 'ਤੇ ਕੇਸ ਫਾਈਲ ਹੁੰਦਾ ਆ ਤੇ ਉਸ ਤੋਂ ਬਾਅਦ ਜਿਹੜਾ ਕੇਸ ਆ ਉਹ ਕੋਰਟ ਵਿੱਚ ਜਾਂਦਾ ਆ। ਤੇ ਪੁਲਿਸ ਨੇ ਜੋ ਉਹ ਇਹਦੇ ਤੇ ਮੁਕੱਦਮਾ ਦਰਜ ਕੀਤਾ ਆ, 302, 304 ਬੀ, 201 ਦੇ ਤਹਿਤ ਤੇ ਮੁਕੱਦਮਾ ਦਰਜ ਕੀਤਾ ਗਿਆ ਆ। ਤੇ ਅਸੀਂ ਚਾਹੁੰਦੇ ਹਾਂ ਕਿ ਐਵੇਂ ਦੇ ਸ਼ੈਤਾਨ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਤਾਂ ਕਿ ਅੱਗੇ ਤੋਂ ਕੋਈ ਵੀ ਐਵੇਂ ਦਾ ਕੰਮ ਕਰਨ ਤੋਂ ਪਹਿਲਾਂ ਹਜ਼ਾਰ ਵਾਰੀ ਸੋਚੇ। ਕਿ ਇੱਥੇ ਗਲਤੀ ਸਿਰਫ ਇਕੱਲੇ ਇਨਸਾਨ ਦੀ ਸੀਗੀ? ਕਿ SDM ਮੈਡਮ ਨੂੰ ਇਹ ਨਹੀਂ ਸੀ ਸੋਚਣਾ ਚਾਹੀਦਾ ਕਿ ਮੈਟਰੀਮੋਨੀਅਲ ਸਾਈਟ ਤੇ ਆਏ ਕਿਸੇ ਵੀ ਰਿਸ਼ਤੇ ਤੇ ਐਵੇਂ ਅੱਖ ਬੰਦ ਕਰਕੇ ਯਕੀਨ ਨਹੀਂ ਕਰਨਾ ਚਾਹੀਦਾ? ਉਹਨਾਂ ਨੂੰ ਇਸ ਇਨਸਾਨ ਦੇ ਬਾਰੇ ਪੂਰਾ ਪਤਾ ਕਰਨਾ ਚਾਹੀਦਾ ਸੀਗਾ ਤੇ ਫਿਰ ਹੀ ਇਹਦੇ ਨਾਲ ਵਿਆਹ ਕਰਵਾਉਣਾ ਚਾਹੀਦਾ ਸੀਗਾ ਉਹਨਾਂ ਨੂੰ। ਤੁਹਾਨੂੰ ਕੀ ਲੱਗਦਾ ਹੈ, ਤੁਹਾਡੇ ਇਸ ਕੇਸ ਦੇ ਬਾਰੇ ਕੀ ਵਿਚਾਰ ਹਨ, ਸਾਡੇ ਨਾਲ ਜ਼ਰੂਰ ਸਾਂਝੇ ਕਰਿਓ। ਤੇ ਇਹ ਸੀਗੀ ਅੱਜ ਦੀ ਕਹਾਣੀ। ਮਿਲਦੇ ਹਾਂ ਕੱਲ੍ਹ ਇੱਕ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਧੰਨਵਾਦ।